ਹਾਂਜੀ ਭਾਜੀ, ਕੀ ਨਾਮ ਆ ਆਪਣਾ?
ਜਸਬੀਰ ਸਿੰਘ, ਪ੍ਰਧਾਨ, ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਪੰਜਾਬ। ਅੱਜ ਅਸੀਂ ETO ਸਾਹਿਬ ਨੂੰ ਮਿਲਣ ਵਾਸਤੇ ਪਹੁੰਚੇ ਸੀ, ਜੋ ਉਹਨਾਂ ਦੇ ਬ੍ਰਦਰ ਮਿਲੇ ਨੇ ਇੱਥੇ, ਪੀਏ ਸਾਹਿਬ ਮਿਲੇ ਨੇ। ਅਸੀਂ ਪਹਿਲਾਂ ਵੀ ਦੋ ਹਜ਼ਾਰ ਤੇਈ ਦੇ ਵਿੱਚ ETO ਸਾਹਿਬ ਨੂੰ ਬੇਨਤੀ ਕੀਤੀ ਸੀ। ਇੱਕ ਸਾਡੇ ਬਹੁਤ ਗਰੀਬ ਕਿਸਾਨ ਸਰਦਾਰ ਵਜ਼ੀਰ ਸਿੰਘ ਜੀ, ਜਿਨ੍ਹਾਂ ਤੋਂ ਐਸਡੀਓ ਮੱਖੂ ਨੇ ਪੈਸੇ ਲਏ ਸੀਗੇ, ਰਿਸ਼ਵਤ ਲਈ ਸੀ, ਸਾਡੇ ਟਿਊਬਵੈੱਲ ਰੁੜ ਗਏ ਸੀਗੇ ਔਰ ਸਾਡਾ ਵੱਡੇ ਪੱਧਰ 'ਤੇ ਨੁਕਸਾਨ ਹੋਇਆ ਕਿਸਾਨਾਂ ਦਾ, ਜਿਹਦੇ ਤਹਿਤ ਐਸਡੀਓ ਬਹੁਤ ਵੱਡੇ ਪੱਧਰ 'ਤੇ ਰਿਸ਼ਵਤ ਲਈ ਔਰ ਅਸੀਂ ਬੇਨਤੀ ਕੀਤੀ ਸੀ ਇਹ 'ਤੇ ਕਾਰਵਾਈ ਕਰਨ ਦੀ, ਪਰ ਅਫਸੋਸ ਕੋਈ ਕਾਰਵਾਈ ਨਹੀਂ ਕੀਤੀ ਗਈ ਅੱਜ ਤੱਕ। ਔਰ ਅਸੀਂ ਇੱਕ ਬੇਨਤੀ ਹੁਣ ਚਾਰ ਜਥੇਬੰਦੀਆਂ ਨੇ ਇਕੱਤਰ ਹੋ ਕੇ ਮੀਟਿੰਗ ਕੀਤੀ ਹੈ ਜੀ। ਮੀਟਿੰਗ ਤੋਂ ਬਾਅਦ ਫੈਸਲਾ ਲਿਆ ਗਿਆ ਵੀ ਆਉਣ ਵਾਲੀ ਅਠਾਰਾਂ ਮਾਰਚ ਨੂੰ, ਮਾਰਚ ਤੱਕ ਅਸੀਂ ਇਹਦੀ ਵੇਟ ਕਰਾਂਗੇ ਇੱਕ ਵਾਰੀ ਫਿਰ ਵੀ ਉਸ ਐਸਡੀਓ 'ਤੇ ਕੋਈ ਕਾਰਵਾਈ, ਉਹਨੂੰ ਸਸਪੈਂਡ ਕਰਦੇ ਆ ਜਾਂ ਨਹੀਂ ਕਰਦੇ। ਔਰ ਜੇ ਨਹੀਂ ਕੀਤਾ ਜਾਂਦਾ ਤਾਂ ਅਸੀਂ ਆਉਣ ਵਾਲੀ ਅਠਾਰਾਂ ਮਾਰਚ ਤੋਂ ਬਾਅਦ ਵੱਡਾ ਫੈਸਲਾ ਲੈ ਕੇ ETO ਸਾਹਿਬ ਦੇ ਗ੍ਰਹਿ ਵਿਖੇ ਜਿਹੜਾ ਧਰਨਾ ਪ੍ਰਦਰਸ਼ਨ ਕਰਾਂਗੇ ਔਰ ਜੋ ਸਾਡੇ ਅਸੀਂ ਆਪਦੇ ਹੱਕ ਲੈ ਕੇ ਛੱਡਾਂਗੇ ਜੀ। ਸਾਡੇ ਕਿਸਾਨਾਂ ਨਾਲ ਬਹੁਤ ਵੱਡਾ ਧੱਕਾ ਹੋਇਆ। ਔਰ ਪੰਜਾਬ ਸਰਕਾਰ ਨੂੰ ਇੱਕ ਹੋਰ ਬੇਨਤੀ ਸੀ ਵੀ ਸਾਡੇ ਹੜ੍ਹ ਪੀੜਤਾਂ ਦੇ ਜਿਹੜਾ ਮੁਆਵਜ਼ੇ ਸੰਬੰਧੀ ਅਜੇ ਕਾਫੀ ਜਿਹੜਾ ਪੱਚੀ ਪਰਸੈਂਟ ਲੋਕਾਂ ਨੂੰ ਮੁਆਵਜ਼ਾ ਨਹੀਂ ਮਿਲਿਆ ਔਰ ਸਾਡੇ ਸਿਲਟ ਦੇ ਪੈਸੇ ਜ਼ੀਰੋ ਪਰਸੈਂਟ ਦਿੱਤੇ ਗਏ, ਜਿੱਥੇ ਜ਼ਮੀਨਾਂ ਰੁੜ ਗਈਆਂ ਸੀ ਉਹ ਵੀ ਜ਼ੀਰੋ ਪਰਸੈਂਟ ਦਿੱਤੇ ਗਏ। ਔਰ ਇਹਦੇ ਬਾਬਤ ਅਸੀਂ ਮੀਟਿੰਗ ਕਰਨੀ ਚਾਹੁਣ ਵਾਸਤੇ ETO ਸਾਹਿਬ ਨੂੰ ਬੇਨਤੀ ਕੀਤੀ ਸੀ, ਜੋ ਪੂਰੀ ਨਹੀਂ ਹੋਈ। ਉਹਦੇ ਵਾਸਤੇ ਵੀ ਵਿੱਚ ਲਿਖਿਆ ਹੋਇਆ ਵੀ ਸਾਡੀ ਮੀਟਿੰਗ ਜਿਹੜੀ ਹੈ ਮੁੱਖ ਮੰਤਰੀ ਜਾਂ ਉੱਚ ਅਧਿਕਾਰੀਆਂ ਨਾਲ ਕੀਤੀ ਜਾ, ਤਾਂ ਜੋ ਸਾਡੇ ਜਿਹੜੇ ਬਕਾਇਆ ਉਹ ਉੱਥੋਂ ਜਾਰੀ ਹੋ ਸਕੇ ਐਫ ਸੀ ਆਰ ਤੋਂ। ਸੋ ਇਹਦੇ ਕਰਕੇ ਅੱਜ ਅਸੀਂ ਜਿਹੜਾ ਮੰਗ ਪੱਤਰ ਦਿੱਤਾ ਜੀ। ਸਾਡੇ ਬੇਨਤੀ ਹੈ ਵੀ ਸਾਡੇ ਕਿਸਾਨਾਂ ਨੂੰ ਇਨਸਾਫ ਮਿਲੇਗਾ। ਅਸੀਂ ETO ਸਾਹਿਬ ਨੂੰ ਵੀ ਬੇਨਤੀ ਕੀਤੀ, ਉਹਨਾਂ ਦੇ ਬ੍ਰਦਰ ਨੂੰ ਬੇਨਤੀ ਕੀਤੀ ਔਰ ਪੀਏ ਸਾਹਿਬ ਵੀ ਕੋਲੇ ਨੇ, ਇਹਨਾਂ ਨੂੰ ਵੀ ਬੇਨਤੀ ਕੀਤੀ ਹੈ। ਸੋ ਸਾਡੀ ਜਿਹੜੀ ਇਹ ਬੇਨਤੀ ਹੈ ਵੀ ਕਬੂਲੀ ਜਾਵੇ, ਸਾਡੀ ਇੰਨੀ ਰਿਕੁਐਸਟ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Khan Singh from Kot Buddha, Tehsil Patti, District Tarn Taran. We are here today under the kind leadership of Sardar Jasbir Singh Ji Ahluwalia, who is state president of Hadh Peedit Jathebandi. We came here to see Sardar Harbhajan Singh E T O, but due to unavoidable circumstances, he cannot be available in his office. But I would like to appreciate ਕਿ his brother, his official staff, those who met us, they are of so good nature ਕਿ they asked that very good to sit, have a water, have a tea. They served us in all the ways, and we are very thankful to you that if each and every staff of minister may be of good nature, there will be no problem to each other. So I request that all the demands who are raised by Sardar Jasbir Singh may kindly be fulfilled. Thanks to that side. Okay.
Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਆਗੂ ਅੱਜ ਸਾਡੇ ਕੋਲ ਆਫਿਸ ਪਹੁੰਚੇ ਨੇ ਜੀ। ਇਹਨਾਂ ਨੇ ਮੰਗ ਪੱਤਰ ਦਿੱਤਾ ਜੀ। ਇਹ ਮੰਗ ਪੱਤਰ ਮੰਤਰੀ ਸਾਹਿਬ ਤੱਕ ਪਹੁੰਚਾਇਆ ਜਾਏਗਾ ਜੀ। ਧੰਨਵਾਦ ਜੀ।